ਬੜਾ ਸੋਹਣਾ ਰੰਗ ਵੱਜੇਗਾ ਤੋ ਰੰਗਲਾ ਪੰਜਾਬ ਹੋਏਗਾ। ਤੇ ਮੇਰਾ ਤਾਂ ਇਹੀ ਹੈ ਸਾਰਿਆਂ ਨੂੰ, ਜਿਹੜੇ ਦੇਸ਼ ਵਿਦੇਸ਼ ਵੀ ਸਾਡਾ ਮੈਸੇਜ ਅੱਜ ਦਾ ਸੁਣ ਰਹੇ ਆ, ਉਹ ਇੱਥੇ ਹੁੰਮ ਹੁਮਾ ਕੇ ਪਹੁੰਚਣ। ਬਾਰਾਂ, ਤੇਰਾਂ, ਚੌਦਾਂ ਦੀਆਂ ਖੇਡਾਂ ਪਿਛਲੇ ਸਾਰੀ ਹਿਸਟਰੀ ਨਾਲੋਂ ਜਿੰਨੇ ਵੀ ਨੇੜੇ ਤੇੜੇ ਦੇ ਹੋਰ ਹੈਗੇ, ਉਹਨਾਂ ਨਾਲੋਂ ਆਲਮੋਸਟ ਡਬਲ ਇਨਾਮ ਰੱਖੇ ਸੀਗੇ ਕੈਸ਼। ਸਾਨੂੰ ਤਾਂ ਬਹੁਤ ਉਮੀਦ ਹੈ ਵੀ ਆਉਣਗੇ, ਹੋਰ ਵੀ ਮੰਤਰੀ ਆਉਣਗੇ, ਆਪਣੇ ਖੇਡ ਮੰਤਰੀ ਆਉਣਗੇ। ਇਸ ਚੀਜ਼ ਦੀ ਵੇਟ ਕਰਦੇ ਆ ਵੀ ਪੰਜਾਬ ਦੇ ਵਿੱਚ ਜਿਹੜੀ ਰੂਰਲ ਓਲੰਪਿਕਸ ਗੇਮ ਜਿਹੜੀਆਂ ਨੇ, ਉਹਨਾਂ ਦੇ ਦਿਨਾਂ 'ਚ ਹੀ ਉਹ ਉੱਥੋਂ ਆਉਣ, ਟਿਕਟਾਂ ਵਗੈਰਾ ਅਕੋਰਡਿੰਗਲੀ ਲੈ ਜਾਂਦੇ ਆ।
ਲੁਧਿਆਣਾ ਦੇ ਕਿਲ੍ਹਾ ਰਾਏਪੁਰ ਵਿਖੇ ਮਿੰਨੀ ਓਲੰਪਿਕ ਦੇ ਨਾਮ ਨਾਲ ਜਾਣੀਆਂ ਜਾਣ ਵਾਲੀਆਂ ਖੇਡਾਂ ਦੀ ਬਾਰਾਂ ਤੋਂ ਚੌਦਾਂ ਫਰਵਰੀ ਨੂੰ ਸ਼ੁਰੂਆਤ ਹੋਣ ਜਾ ਰਹੀ ਹੈ। ਦੱਸ ਦਈਏ ਕਿ ਬਾਰਾਂ ਤੋਂ ਚੌਦਾਂ ਫਰਵਰੀ ਤੱਕ ਚੱਲਣ ਵਾਲੀਆਂ ਇਹਨਾਂ ਖੇਡਾਂ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਵੱਲੋਂ ਅਹਿਮ ਯੋਗਦਾਨ ਪਾਇਆ ਜਾ ਰਿਹਾ, ਤਾਂ ਉੱਥੇ ਹੀ ਟੂਰਿਜ਼ਮ ਮੰਤਰੀ ਅਨਮੋਲ ਗਗਨ ਮਾਨ ਦੀ ਅਗਵਾਈ ਹੇਠ ਇਹਨਾਂ ਖੇਡਾਂ ਨੂੰ ਕਰਾਇਆ ਜਾਵੇਗਾ। ਉਧਰ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਕਿਹਾ ਕਿ ਜਿੱਥੇ ਇਸ ਵਾਰ ਬੈਲ ਗੱਡੀ ਦੀਆਂ ਦੌੜਾਂ ਨੂੰ ਮੁੜ ਤੋਂ ਮੈਦਾਨ ਵਿੱਚ ਨਹੀਂ ਲਿਆਂਦਾ ਜਾਵੇਗਾ, ਤਾਂ ਉੱਥੇ ਹੀ ਉਹਨਾਂ ਜ਼ਿਕਰ ਕੀਤਾ ਕਿ ਇਸ ਦੇ ਵਿੱਚ ਕਈ ਗੇਮਾਂ ਖੇਡੀਆਂ ਜਾਣਗੀਆਂ ਤੇ ਖਿਡਾਰੀਆਂ ਨੂੰ ਵੱਡੇ ਇਨਾਮ ਵੀ ਦਿੱਤੇ ਜਾਣਗੇ।
ਮੈਂ ਕਰਨਲ ਸੁਰਿੰਦਰ ਸਿੰਘ ਗਰੇਵਾਲ, ਕਿਲ੍ਹਾ ਰਾਏਪੁਰ ਪਿੰਡ ਹੈ ਸਾਡਾ ਔਰ ਮੈਂ ਰਿਟਾਇਰਡ ਹੋ ਗਿਆ ਅਤੇ ਮੈਂ ਪ੍ਰੈਜ਼ੀਡੈਂਟ ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ ਵੀ ਹਾਂ।
ਜੀ। ਜੀ, ਤੇ ਸਰ, ਜਿਹੜੀ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਹੋਣ ਜਾ ਰਹੀ ਹੈ, ਸੋ ਕਿੰਨੇ ਤੋਂ ਕਿੰਨੇ ਫਰਵਰੀ ਹੋ ਰਹੀ ਹੈ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ?
ਮੈਂ ਇਹ ਬਾਰਾਂ ਤੋਂ ਚੌਦਾਂ ਫਰਵਰੀ ਦੀ ਡੇਟ ਜਿਹੜੀ ਹੈ ਫਿਕਸ ਹੋ ਗਈ ਹੈ। ਤਿਆਰੀਆਂ ਬਹੁਤ ਜ਼ੋਰ ਸ਼ੋਰ ਨਾਲ ਚੱਲ ਰਹੀਆਂ। ਤੁਸੀਂ ਦੇਖੋਗੇ ਕਿ ਪਿੱਛੇ ਆਪਣੇ ਜਿਹੜਾ ਸਾਰਾ ਰੰਗ ਰੋਗਨ ਹੋ ਰਿਹਾ, ਸਫਾਈ ਵੀ ਹੋ ਰਹੀ ਹੈ, ਸ਼ੀਟਾਂ ਸ਼ੂਟਾਂ ਵਗੈਰਾ ਦਾ ਜੋ ਵੀ ਰਿਪੇਅਰ ਵਰਕ ਹੈ ਉਹ ਸਾਰਾ ਚੱਲ ਰਿਹਾ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਆਫੀਸ਼ੀਅਲਸ ਇੱਥੇ ਸਾਡੇ ਕੋਲੇ ਤਕਰੀਬਨ ਰੋਜ਼ ਹੀ ਗੇੜਾ ਮਾਰਦੇ ਆ ਅਲੱਗ-ਅਲੱਗ ਡਿਪਾਰਟਮੈਂਟ ਤੋਂ, ਔਰ ਉਹਨਾਂ ਨੂੰ ਅਸੀਂ ਜਿੰਨੀ ਕੁ ਗਾਈਡੈਂਸ ਅਸੀਂ ਦੇ ਸਕਦੇ ਹਾਂ, ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਸਹਿਯੋਗ ਦੇ ਰਹੇ ਹਾਂ ਕਿ ਕਿੱਥੇ ਕੀ ਹੋਣਾ। ਕੁਛ ਸਮਾਨ ਵੀ ਆਇਆ ਹੈ ਸਪੋਰਟਸ ਵਾਸਤੇ, ਤੋ ਜੋ ਖੇਡਾਂ ਦੇ ਵਿੱਚ ਕੰਮ ਆਏਗਾ। ਗੋਲ ਪੋਸਟ ਵਗੈਰਾ ਵੀ ਆ ਗਏ ਨੇ ਸਾਡੇ ਕੋਲ ਨਵੇਂ। ਉਮੀਦ ਹੈ ਇਸ ਸਾਲ ਬਹੁਤ ਵਧੀਆ ਖੇਡਾਂ ਹੋਣਗੀਆਂ। ਅਤੇ ਸਿਰਫ ਇੱਕ ਚੀਜ਼ ਦਾ ਸਾਨੂੰ ਦੁੱਖ ਰਹਿ ਗਿਆ ਕਿ ਜੋ ਬੈਲ ਗੱਡੀਆਂ ਦੀਆਂ ਦੌੜਾਂ ਅਸੀਂ ਨਹੀਂ ਕਰਵਾ ਪਾਏ। ਸਾਡਾ ਜਿਹੜਾ ਕਰੂਅਲਟੀ ਟੂ ਐਨੀਮਲ ਐਕਟ ਜਿਹੜਾ ਹੈਗਾ ਪੰਜਾਬ ਟੂ ਥਾਊਸੈਂਡ ਨਾਈਨਟੀਨ, ਉਹ ਐਕਟ ਨਹੀਂ ਬਣ ਸਕਿਆ। ਬਿੱਲ ਪਾਸ ਹੋ ਗਿਆ ਸੀਗਾ ਦੋ ਹਜ਼ਾਰ ਉੱਨੀ 'ਚ, ਸੈਂਟਰ ਕੋਲੇ ਸਾਡਾ ਬਿੱਲ ਪਿਆ ਹੋਇਆ। ਅਗਰ ਉਹ ਥਰੂ ਹੋ ਜਾਂਦਾ ਹੈ ਤਾਂ ਆਪਾਂ ਬੈਲ ਗੱਡੀਆਂ ਦੀਆਂ ਦੌੜਾਂ ਸ਼ਾਮਲ ਕਰਾਂਗੇ, ਔਰ ਹੋ ਸਕਦਾ ਅਗਰ ਖੇਡਾਂ ਤੋਂ ਬਾਅਦ ਵੀ ਹੋਇਆ ਤਾਂ ਵੀ ਅਸੀਂ ਖੇ ਖੇਡਾਂ ਦੇ ਵਿੱਚ ਉਹ ਉਹਨਾਂ ਲਈ ਸਪੈਸ਼ਲ ਖੇਡਾਂ ਔਰਗਨਾਈਜ਼ ਕਰਾ ਕੇ ਆਪਾਂ ਕਰਾਵਾਂਗੇ।
ਸਰ, ਕਾਫੀ ਲੰਬੇ ਸਮੇਂ ਤੋਂ ਜਿਹੜੇ ਨੇ ਦਰਸ਼ਕ ਵੀ ਇੰਤਜ਼ਾਰ ਕਰ ਰਹੇ ਨੇ ਕਿਤੇ ਨਾ ਕਿਤੇ ਖੇਡ ਪ੍ਰੇਮੀ, ਕਿਉਂਕਿ ਬੈਲ ਗੱਡੀਆਂ ਦੀ ਦੌੜਾਂ ਕਰਕੇ ਫੇਮਸ ਸੀਗੀ ਕਿਲ੍ਹਾ ਰਾਏਪੁਰ।
ਜੀ ਬਿਲਕੁਲ, ਤੁਹਾਡਾ ਕਹਿਣਾ ਬਿਲਕੁਲ ਸਹੀ ਹੈ। ਉਹਨਾਂ ਨਾਲੋਂ ਜ਼ਿਆਦਾ ਅਸੀਂ ਅਫੈਕਟਡ ਹਾਂ, ਕਿਉਂਕਿ ਸਾਨੂੰ ਵੀ ਸ਼ੌਕ ਹੈ ਕਿ ਬੈਲ ਗੱਡੀਆਂ ਦੀਆਂ ਦੌੜਾਂ ਹੋਣ, ਅਤੇ ਜਿੰਨਾ ਜਲਦੀ ਹੋਏਗਾ ਉਹਦੇ ਨਾਲ ਪੰਜਾਬ ਦਾ ਜਿਹੜਾ ਜਿਹਨੂੰ ਕਹੀਏ ਆਪਾਂ ਸੱਭਿਆਚਾਰ ਕਹਿ ਲਈਏ, ਉਸ ਨੂੰ ਅਸੀਂ ਜੋ ਸੰਜੋ ਕੇ ਰੱਖਿਆ ਹੋਇਆ ਕਿ ਬੈਲ ਗੱਡੀਆਂ ਦੀਆਂ ਦੌੜਾਂ ਤੋਂ ਬਿਨਾਂ ਖੇਡਾਂ ਅਧੂਰੀਆਂ ਨੇ। ਇਹਨੂੰ ਆਪਾਂ ਰੂਰਲ ਓਲੰਪਿਕ ਦਾ ਨਾਂ ਦਿੱਤਾ ਹੈ, ਉਹ ਇਸੇ ਲਈ ਹੈ ਕਿ ਪੰਜਾਬ ਦਾ ਜਿੰਨਾ ਵੀ ਰੂਰਲ ਤਬਕਾ ਹੈਗਾ ਆਪਣਾ, ਉਹ ਸਾਰਾ ਇੱਥੇ ਆਉਂਦਾ, ਔਰ ਅਗਰ ਬੈਲ ਗੱਡੀਆਂ ਦੀਆਂ ਦੌੜਾਂ ਹੁੰਦੀਆਂ ਤਾਂ ਸਾਡੀ ਜਿਹੜੀ ਇੱਥੇ ਦੀ ਗਿਣਤੀ ਹੈ ਉਹ ਘੱਟੋ ਘੱਟ ਨਹੀਂ ਤਾਂ ਚਾਰ ਪੰਜ ਗੁਣਾ ਹੋ ਜਾਂਦੀ ਹੈ, ਫਿਰ ਹਜ਼ਾਰ ਦੀ ਜਗ੍ਹਾ ਲੱਖਾਂ 'ਚ ਆ ਜਾਂਦੀ ਹੈ।
ਸਰ, ਹੋਰ ਕਿਹੜੀ ਕਿਹੜੀ ਖੇਡਾਂ ਜਿਹੜੀਆਂ ਹੋ ਰਹੀਆਂ ਨੇ ਤੇ ਕਿੰਨੇ ਕੁ ਜਿਹੜੇ ਲੋਕਾਂ ਦੀ ਆਮਦ ਦੀ ਐਤਕੀ ਉਮੀਦ ਹੈਗੀ ਹੈ, ਤੇ ਪਿੰਡਾਂ ਤੋਂ ਜ਼ਿਆਦਾਤਰ ਜਿਹੜੇ ਖਿਡਾਰੀ ਆਉਂਦੇ ਨੇ, ਤੇ ਕੋਈ ਇਨਾਮ ਨੂੰ ਵੀ ਵਧਾਏ ਗਏ ਨੇ, ਜਿੱਦਾਂ ਸਰਕਾਰ ਵੀ ਸਪੋਰਟ ਕਰ ਰਹੀ ਹੈ?
ਇਨਾਮ ਤਾਂ ਵਧਾਏ ਗਏ। ਪਿਛਲੇ ਸਾਲ ਅਸੀਂ ਜਦੋਂ ਕਰਵਾਈਆਂ ਸੀ, ਅਸੀਂ ਪਿਛਲੇ ਸਾਰੀ ਹਿਸਟਰੀ ਦੇ ਨਾਲੋਂ ਜਿੰਨੇ ਵੀ ਨੇੜੇ ਤੇੜੇ ਦੇ ਹੋਰ ਹੈਗੇ ਉਹਨਾਂ ਨਾਲੋਂ ਆਲਮੋਸਟ ਡਬਲ ਇਨਾਮ ਰੱਖੇ ਸੀਗੇ, ਕੈਸ਼ ਪ੍ਰਾਈਜ਼ਿਸ। ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਦੋਨਾਂ ਦੇ ਬਰਾਬਰ ਦੇ ਪ੍ਰਾਈਜ਼ ਰੱਖੇ ਸੀ। ਸੋ ਇਸ ਸਾਲ ਅਸੀਂ ਜਦ ਕਿ ਹੁਣ ਸਰਕਾਰ ਵੱਲੋਂ ਖੇਡਾਂ ਕਰਾਈਆਂ ਜਾ ਰਹੀਆਂ ਨੇ, ਅਤੇ ਅਸੀਂ ਕਿਹਾ ਵੀ ਹੋਰ ਉਤਸ਼ਾਹ ਦਿੱਤਾ ਜਾਵੇ, ਪਹਿਲਾਂ ਨਾਲੋਂ ਵੀ, ਪਿਛਲੇ ਸਾਲ ਨਾਲੋਂ ਵੀ ਅਸੀਂ ਜ਼ਿਆਦਾ ਹਾਂਜੀ ਇਨਾਮ ਵਧਾਏ ਆ।
ਜ਼ਿਆਦਾ ਇਨਾਮ। ਅੱਛਾ ਸਰ, ਸੀ ਐਮ ਸਾਹਿਬ ਦੇ ਵੀ ਆਉਣ ਦੀ ਉਮੀਦ ਹੈਗੀ, ਕਹਿੰਦੇ ਵੀ ਆ ਸਕਦੇ ਨੇ, ਕਿਉਂਕਿ ਆਪ ਉਹਨਾਂ ਨੇ ਪੋਸਟਰ ਜਾਰੀ ਕੀਤਾ ਸੀ।
ਬਹੁਤ ਉਮੀਦ ਹੈ ਜੀ, ਅਸੀਂ ਸਾਨੂੰ ਤਾਂ ਬਹੁਤ ਉਮੀਦ ਹੈ ਬਈ ਆਉਣਗੇ, ਹੋਰ ਵੀ ਮੰਤਰੀ ਆਉਣਗੇ, ਆਪਣੇ ਖੇਡ ਮੰਤਰੀ ਆ ਆਉਣਗੇ, ਮੈਡਮ ਅਨਮੋਲ ਗਗਨ ਮਾਨ ਟੂਰਿਜ਼ਮ ਦੇ ਜਿਹੜੇ ਮੰਤਰੀ ਹੈ ਉਹ ਲਾਜ਼ਮੀ ਆਉਣਗੇ। ਜਦੋਂ ਅਸੀਂ ਮਿਲੇ ਸੀ ਪਿੱਛੇ ਅਕਤੂਬਰ 'ਚ, ਉਹਨਾਂ ਨੇ ਪ੍ਰੋਮਿਸ ਕੀਤਾ ਸੀ ਵੀ ਮੈਂ ਤਾਂ ਤਿੰਨੋਂ ਦਿਨ ਉੱਥੇ ਰਹੂੰਗੀ ਅਤੇ ਤਿੰਨੋਂ ਦਿਨ ਖੇਡਾਂ, ਕਿਉਂਕਿ ਉਹਨਾਂ ਦੇ ਹੀ ਐਫਰਟ ਨਾਲ ਹੀ ਖੇਡਾਂ ਹੋ ਰਹੀਆਂ ਨੇ।
ਅ, ਸਰ, ਦੇਸ਼ਾਂ ਵਿਦੇਸ਼ਾਂ ਤੋਂ ਵੀ ਦੇਖਣ ਵਾਸਤੇ ਜਿਹੜੇ ਨੇ ਆਉਂਦੇ ਨੇ, ਕਈ ਖੇਡ ਪ੍ਰੇਮੀ ਜਿਹੜੇ ਨੇ ਭਾਗ ਲੈਣ ਵਾਸਤੇ ਵੀ ਵਿਸ਼ੇਸ਼ ਤੌਰ 'ਤੇ, ਉਚੇਚੇ ਤੌਰ 'ਤੇ ਅ, ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੇ ਨੇ।
ਖੇਡਾਂ 'ਚ ਹਿੱਸਾ ਲੈਣ ਲਈ ਜ਼ਿਆਦਾ ਨਹੀਂ ਮੈਂ ਕਹਿ ਸਕਦਾ, ਲੇਕਿਨ ਦੇਖਣ ਵਾਸਤੇ ਉਹਨਾਂ ਨੂੰ ਉਤਸੁਕਤਾ ਬਹੁਤ ਹੈ, ਕਿਉਂਕਿ ਬਾਹਰੋਂ ਜਿੰਨੇ ਵੀ ਆਪਣੇ ਟੂਰਿਸਟ ਜਿਹੜੇ ਹੈਗੇ ਨੇ ਉਹ ਇਸ ਚੀਜ਼ ਦੀ ਵੇਟ ਕਰਦੇ ਆ ਵੀ ਪੰਜਾਬ ਦੇ ਵਿੱਚ ਜਿਹੜੀ ਰੂਰਲ ਓਲੰਪਿਕਸ ਗੇਮ ਜਿਹੜੀਆਂ ਨੇ ਉਹਨਾਂ ਦੇ ਦਿਨਾਂ 'ਚ ਹੀ ਉਹ ਉੱਥੋਂ ਆਉਣ, ਟਿਕਟਾਂ ਵਗੈਰਾ ਅਕੋਰਡਿੰਗਲੀ ਲੈ ਜਾਂਦੇ ਆ।
ਐਨ ਆਰ I
ਪਰ ਥੋੜ੍ਹਾ ਜਿਹਾ ਐਤਕੀ ਜਿਹੜਾ ਡਿਲੇ ਹੋ ਗਈ ਹੈ, ਕਿਉਂਕਿ ਲਾਸਟ ਈਅਰ ਤਿੰਨ ਚਾਰ ਪੰਜ ਫਰਵਰੀ ਨੂੰ ਅਸੀਂ ਖੇਡਾਂ ਕਰਾਈਆਂ ਸੀ, ਉਦੋਂ ਹੀ ਅਨਾਉਂਸ ਕਰਤਾ ਸੀ ਕਿ ਵੀ ਅਗਲੀਆਂ ਖੇਡਾਂ ਦੋ ਤਿੰਨ ਚਾਰ ਫਰਵਰੀ ਦੋ ਹਜ਼ਾਰ ਚੌਵੀ 'ਚ ਹੋਣਗੀਆਂ। ਸੋ ਉਹਦੇ 'ਚ ਥੋੜ੍ਹੀ ਜਿਹੀ ਡਿਲੇ ਹੋ ਗਈ। ਕਈ ਕਹਿ ਕਹਿ ਲਓ ਤੁਸੀਂ ਵੀ ਹਾਂ ਕਈ ਕਾਰਨ ਹੋ ਸਕਦੇ ਆ ਉਹਦੇ ਵਿੱਚ, ਸਰਕਾਰ ਦੇ ਵੱਲੋਂ ਵੀ ਸੀ, ਕਿਉਂਕਿ ਮੰਤਰੀ ਵਗੈਰਾ ਜੋ ਸੀ ਐਮ ਸਾਹਿਬ ਦਾ ਆਉਣਾ ਸੋ ਹੋ ਸਕਦਾ ਉਹਦੇ ਮੱਦੇਨਜ਼ਰ ਕੁਛ ਡਿਲੇ ਹੋ ਗਿਆ, ਤਾਂ ਕਈ ਲੋਕਾਂ ਨੂੰ ਕਾਫੀ ਔਕੜ ਹੋਈ।
ਕਾਰਨ ਮੰਨ ਸਕਦੇ
ਮੇਰੇ ਕੋਲੇ ਬੜੇ ਫੋਨ ਆਉਂਦੇ ਆ, ਹੁਣ ਵੀ ਆ ਰਹੇ ਆ ਵੀ ਕਦੋਂ ਹੈ। ਹੁਣ ਤਾਂ ਅਸੀਂ ਕਨਫਰਮ ਕਰਤਾ, ਲੇਕਿਨ ਕਈ ਜੋ ਪਹਿਲਾਂ ਆ ਗਏ ਸੀਗੇ ਉਹਨਾਂ ਨੂੰ ਵਾਪਸ ਜਾਣਾ ਪਿਆ, ਤਾਂ ਥੋੜ੍ਹੀ ਥੋੜ੍ਹੀ ਜਿਹੀ ਨਮੋਸ਼ੀ ਉਹਨਾਂ ਨੂੰ ਹੋਈ ਹੈ ਜਿਹੜੇ ਬਾਹਰੋਂ ਆਉਂਦੇ ਸੀ। ਹਲੇ ਵੀ ਬਹੁਤ ਬਾਹਰਲੇ ਲੋਕ ਆਉਣਗੇ, ਤੋ ਬੜਾ ਸੋਹਣਾ ਰੰਗ ਵੱਜੇਗਾ, ਤੋ ਰੰਗਲਾ ਪੰਜਾਬ ਹੋਏਗਾ। ਅਤੇ ਮੇਰਾ ਤਾਂ ਇਹੀ ਹੈ ਸਾਰਿਆਂ ਨੂੰ, ਜਿਹੜੇ ਦੇਸ਼ ਵਿਦੇਸ਼ 'ਚ ਵੀ ਸਾਡਾ ਮੈਸੇਜ ਅੱਜ ਦਾ ਸੁਣ ਰਹੇ ਆ, ਉਹ ਇੱਥੇ ਹੁੰਮ ਹੁਮਾ ਕੇ ਪਹੁੰਚਣ। ਬਾਰਾਂ, ਤੇਰਾਂ, ਚੌਦਾਂ ਦੀਆਂ ਖੇਡਾਂ ਕਨਫਰਮ ਹੋ ਗਈਆਂ ਨੇ ਅਤੇ ਸਾਰੇ ਆਓ। ਸਾਰੇ ਪੰਜਾਬ ਨੂੰ ਇਹ ਸੁਨੇਹਾ ਹੈ ਕਿ ਆ ਕੇ ਖੇਡਾਂ ਦਾ ਰੰਗ ਦੇਖੋ ਔਰ ਸਾਡਾ ਉਤਸ਼ਾਹ ਵਧਾਓ।